ਹਾਂਜੀ ਦੋਸਤੋ, ਅੱਜ ਆਪਾਂ ਰਸੋਈ ਵਿੱਚ ਵਰਤਣ ਵਾਲੇ ਮਸਾਲੇ ਹਿੰਗ ਬਾਰੇ ਗੱਲਬਾਤ ਕਰਾਂਗੇ। ਇਹ ਹਿੰਗ ਦਾ ਬੂਟਾ ਹੈ। ਇਹਦੇ ਮੁੱਢ ਤੇ ਤਣੇ ਦੇ ਨਾ ਉੱਪਰ ਗੰਮ ਦੇ ਰੂਪ ਵਿੱਚ ਲੱਗਦੀ ਹੈ ਇਹ ਹਿੰਗ। ਫਿਰ ਇਹਨੂੰ ਸੋਧ ਕੇ ਹੌਲੀ ਹੌਲੀ ਪਾਊਡਰ ਦੇ ਰੂਪ ਵਿੱਚ ਲਿਆਂਦਾ ਜਾਂਦਾ ਹੈ। ਇਹਦੀ ਤਸੀਰ ਗਰਮ ਹੁੰਦੀ ਹੈ। ਇਹਨੂੰ ਅੰਗਰੇਜ਼ੀ ਵਿੱਚ ਐਸਫੋਇਟਿਡਾ ਕਹਿੰਦੇ ਆ। ਇਹ ਐਂਟੀ ਬੈਕਟੀਰੀਆ ਹੁੰਦਾ, ਇਸ ਲਈ ਇਹਦੇ ਨੇੜੇ ਸਿਉਂਕ ਨਹੀਂ ਆਉਂਦੀ। ਇਹ ਐਂਟੀਆਕਸੀਡੈਂਟ ਹੁੰਦਾ। ਇਹਦੀ ਤਿੱਖੀ ਗੰਧ ਖੁਸ਼ਬੂਦਾਰ ਹੁੰਦੀ ਹੈ। ਇਹਨੂੰ ਫੂਡ ਆਫ ਗੋਡ ਵੀ ਕਹਿੰਦੇ ਆ। ਪੇਟ ਦਰਦ ਹੋਵੇ, ਗੁਰਦੇ ਦੀ ਪਥਰੀ, ਲੀਵਰ ਲਈ ਇਹ ਬਹੁਤ ਲਾਭਦਾਇਕ ਹੁੰਦਾ। ਇਹ ਅਸਥਮਾ, ਖਾਂਸੀ, ਕਫ ਲਈ ਤਾਂ ਕਾਰਗਰ ਸਿੱਧ ਹੁੰਦਾ ਹੈ। ਇਹਨੂੰ ਛਾਤੀ ਦੇ ਉੱਪਰ ਇਹਦਾ ਪਾਊਡਰ ਲਾ ਲਓ ਜਾਂ ਇਹਨੂੰ ਪਾਣੀ ਵਿੱਚ ਉਬਾਲ ਕੇ ਭਾਫ ਲੈ ਲਓ। ਕਬਜ਼, ਬਵਾਸੀਰ, ਸ਼ੂਗਰ ਲਈ ਇਹਨੂੰ ਦਾਲ ਸਬਜ਼ੀ 'ਚ ਪਾ ਕੇ ਖਾ ਲਓ। ਇਹ ਸਾਡੇ ਸਮੂਥ ਮਸਲ, ਜਿਵੇਂ ਸਾਹ ਪ੍ਰਣਾਲੀ, ਖੂਨ ਦੀਆਂ ਨਾੜੀਆਂ, ਵੱਡੀ ਅੰਤੜੀ, ਛੋਟੀ ਅੰਤੜੀ ਦੀਆਂ ਨਾੜੀਆਂ ਨੂੰ ਰਿਲੈਕਸ ਕਰਦਾ ਹੈ, ਬੀਪੀ ਨੂੰ ਕੰਟਰੋਲ ਕਰਦਾ ਹੈ। ਸਿਰ ਦਰਦ ਹੋਵੇ, ਇਹਦੀ ਇੱਕ ਚੁਟਕੀ ਗੁਨਗੁਨੇ ਪਾਣੀ ਨਾਲ ਲੈ ਲਵੋ, ਠੀਕ ਹੋ ਜਾਂਦਾ। ਇਹ ਲੀਵਰ ਦੇ ਕੰਮ ਕਰਨ ਦੀ ਜਿਹੜੀ ਪ੍ਰਕਿਰਿਆ ਹੁੰਦੀ ਹੈ, ਲੀਵਰ ਦੀ ਕੰਮ ਕਰਨ ਦੀ, ਉਹਨੂੰ ਤੇਜ਼ ਕਰਦਾ। ਸੋ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਵੀਡੀਓ ਦੇਖਣ ਲਈ।